ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਲੋ ਬਾਈ,
ਭਾਈ ਇੱਕ ਗਊ ਮਾਤਾ ਉਹਨੇ ਤੰਗ ਕਰੇ ਪਏ ਆ ਸਾਨੂੰ।
ਗਊ ਮਾਤਾ ਨੂੰ ਫੜੋ, ਉਹਨੂੰ ਟੋਕਰੀ ਪਾਤੀ ਬੰਨ ਕੇ, ਉਹਨੂੰ ਟੋਕਰੀ ਪਾਤੀ ਬੰਨ ਕੇ।
ਗਊ ਮਾਤਾ ਨੇ ਕਿੱਥੇ ਜਾਊਗੀ? ਹੈਂ, ਖਾਂਦੀ ਨਹੀਂ, ਹਰੇ ਨੂੰ ਜ਼ਿਆਦਾ ਹਿੱਲੀ ਵੀ ਆ ਦੇਖ ਤਾਂ ਲੈ। ਹੁਣ ਬੱਲ ਨਿਕਲਦੀ ਆ, ਆ ਜਿਹੜੀ ਬੱਲ ਵੱਢ ਹੋ ਗਈ ਦੇਖ ਆਹ, ਇਹ ਕਿੱਥੇ ਕਾਮਯਾਬ ਹੋਣੀ ਆ ਜਿਹੜੀ ਖਾ ਗਈ। ਹੈਂ, ਵੜਨਾ ਕਣਕ ਚ ਵੀ ਹੋਰ ਕੱਖ ਖਾ ਲਾ, ਬਰਸੀਨ ਖਾ ਲਾ ਤੂੰ,
ਲੈ ਹੁਣ ਨਿੱਗਰ ਮਾਲ ਖਾਣਾ
ਨਿੱਗਰੇ ਖਾਂਦੀ ਐ,
ਠੀਕ ਨਾ, ਖੋਏ ਕੋਲ ਟੁੱਟ ਕੇ ਪਏ ਨੇ।
ਮੱਕਣਾ ਹੀ ਆ ਫਿਰ। ਉਹ ਵੀ ਸਿਆਣੇ ਆ ਡੰਗਰ,
ਹੋਰ
ਇਹ ਕੱਢ ਦੂਗਾ ਕਾਹ ਸਾਲਾ,
ਕੱਢਣੇ ਤਾਂ ਚਾਹੀਦੇ ਆ।
ਕੱਢੂਗਾ ਤੜਕੇ ਥਾਈ। ਇਹੋ ਜਿਹਾ ਹੀ ਆ ਬਰਮਾ ਯਾਰ।
ਨਾ ਉਹ ਕਣਕ ਤੱਕੇ ਲਾਉਣੀ ਸਰੇ ਤੱਕੇ
ਬੱਕੇ ਡੰਡਾ ਹੋਰ ਕੱਢਣਾ ਕਹਾਂ ਬਸ,
ਆ ਤਾਂ ਕਿਤੇ ਕੱਢਿਆ ਹੋਈ ਆ।
ਹਾਲੇ ਇੱਥੇ ਥਾਈ ਕਰਦੇ ਕਾਬੂ ਨੂੰ, ਕੱਲ੍ਹ ਨੂੰ ਦੇਖੀ ਜਾਊ ਫਿਰ।
ਆਹੋ ਹੂੰ
ਸਾਲੀ ਖਰਾਬ ਕਰਦੇ ਯਾਰ ਕੰਮ ਹੁਣ।
ਉਹ ਹੈ ਬਹੁਤ ਆ, ਕਿਆ ਕਰੀਏ, ਇੱਕ ਨੂੰ ਇੱਕ ਛੱਡਿਆ ਦੋ ਹੋਰ ਆ ਜਾਂਦੀਆਂ।
ਉਧਰ ਗਿੱਲੇ 'ਚ ਵੜ ਗਈ, ਹੋਰ ਗਿੱਲੇ ਮੈਂ ਵੜਦੀ ਆ ਨਾ, ਜ਼ਿਆਦਾ ਗਾਹ ਪਾਉਂਦੀਆਂ ਇਹ, ਫੇਰ ਕੰਮ ਖਰਾਬ ਹੁੰਦਾ।
ਹਾਂ
ਵਰਮਾ ਹੈ ਯਾਰ ਹੁਣ ਤਾਂ ਥੱਲੇ ਜਾਂਦਾ ਬੰਦਾ ਆਊਗਾ ਤਾਂ ਰਾਤ ਰੂਤ ਨੂੰ, ਨਾ ਨਾ ਦਿਨ ਨਾ ਅੱਜ ਰਾਤ ਨੂੰ ਸਵੇਰੋਂ ਗਿਆ, ਉਹ ਲੇਟ ਹੋ ਗਿਆ ਥੋੜਾ ਜਿਹਾ।
ਬੰਦਾ ਕਦ ਆਉਂਦਾ ਮਿਲਣ ਵਾਲਾ? ਕੱਲ ਨੂੰ ਹੈ। ਅੱਛਾ ਜੀ, ਅੱਛਾ
ਐਨੇ ਮੈਂ ਤੀਹ ਵੀਹ ਟਰੇਲੀਆਂ ਹੋਰ ਪੈ ਗਈਆਂ,
ਤੁਹਾਨੂੰ ਦੱਸਿਆ ਨਹੀਂ ਤੁਹਾਨੂੰ, ਇਹ ਇਹ ਸਲਾਹ ਕਿਹਨੇ ਦਿੱਤੀ ਆ?
ਚਾਲੀ ਚਾਲੀ ਤੇ ਚਾਲੀ ਤੇ ਸੱਤਰ,
ਚਾਲੀ ਤੇ ਸੱਤਰ, ਇੱਕ ਸੌ ਦਸ।
ਤੀਹ ਟਰੇਲੀਆਂ ਦਾ ਫਰਕ ਪੈ ਗਿਆ ਨਾ।
ਹਾਂ ਕਿਹਦੇ ਨਾਲ ਤੇ
ਸਵੇਰ ਨਾਲੋਂ ਤੀਹ ਟਰੇਲੀਆਂ ਦਾ ਫਰਕ ਪੈ ਗਿਆ। ਉਹਨੂੰ ਯਾਦ ਤਾਂ ਹੀ ਆ ਗਿਆ, ਜੇ ਸਾਜਰੇ ਆਂਦਾ ਤੀਹ ਟਰੇਲੀਆਂ ਘਟਦੀਆਂ।
ਹੁਣ ਤਾਂ ਆ ਜਾਣਾ ਉਹਨੇ ਤੇ ਹੁਣ ਕਿ
ਹੁਣ ਜਸ਼ਨ ਜਸ਼ਨ ਕਰਕੇ ਲੇਟ ਹੋ ਗਿਆ ਇਹ। ਜਸ਼ਨ ਗਿਆ ਤਾਂ ਮੱਥਾ ਟੇਕਣ, ਜਸ਼ਨ ਨੇ ਵੀ ਜਾਣਾ ਤਾਂ ਹਾਂ ਉਹਦੇ ਕਰਕੇ ਲੇਟ ਹੋਇਆ।
ਹੂੰ ਆ ਕਾਲੇ ਵਾਲਾ ਉਹਨਾਂ ਨੇ ਵੀ ਪਹਿਲੇ ਪਾਈ ਪਈ ਆ, ਪੰਜ ਛੇ ਦਿਨ ਹੋ ਗਏ।
ਪਰਚੀ ਤਾਂ ਐਂ ਕੱਢ ਕੇ ਖੜਾ ਹੱਥੀ ਜਿੱਕਣਾ ਹੁਣ ਜੇ ਜਾਣੀ ਹੁੰਦੀ ਹੈ।
ਆ
ਕਾਲਾ ਵੀ ਸਪਰੇਅ ਕਰਾਉਣ ਲੱਗਿਆ ਵਾ, ਸਪਰੇਅ ਕਰਨ ਲੱਗ ਗਿਆ ਹਨਾ।
ਆ ਸਪਰੇਅ ਨਹੀਂ ਕਰਦੇ, ਸਿਆਜੋ ਤੋਂ ਲੱਗਿਆ ਹੋਇਆ ਵੱਢਣ ਜਵੀ।
ਆ ਕਿਆ ਕਾਹਦੇ ਨਾਲ
ਉਹ ਜਿਹਨੇ ਕਣਕ ਜੀ ਵੱਢੇ ਕਰਦੇ ਘੜੂਕੂ ਜਿਹਾ, ਪਤਾ ਨਹੀਂ ਚੱਕੀ ਫਿਰਦਾ ਉਹਦਾ।
ਉਹ ਕਿੱਥੇ ਲੈਂਦੇ ਨੇ? ਉਹਨਾਂ ਨਾਲ ਜਵੀ ਕੱਢਦੇ ਆ
ਹਾਂ ਉਹਨੇ ਜਵੀ ਤਾਂ ਖਣਾ ਦੇਣੀ ਮੈਂ ਕਹਿੰਦਾ ਉਹਨੇ, ਪਰ ਨਹੀਂ
ਉਹ
ਨਹੀਂ ਗਣਾਉਂਦਾ।
ਕਣਕ ਆ ਨਾ ਤੈਅ ਚ ਰੱਖੂਗਾ।
ਹੂੰ।
ਨਹੀਂ ਫਰਕ ਹੈ।
ਉਹ ਐਡ ਖੜੀ ਆ ਜਵੀ ਯਾਰ, ਉਹਨੂੰ ਵੱਢਣੇ ਬੈਠ ਕੇ ਲੱਗਿਆ ਲੱਗਦਾ।
ਆਹੋ ਟਾਈਮ ਤਾਂ ਲੱਗਦਾ ਹੀ ਹੈ ਯਾਰ, ਇਹਨੇ ਇਕੱਠੀ ਕਰਨ ਨੂੰ ਟਾਈਮ ਲੱਗਣਾ।
ਹਾਂ ਫਿਰ ਇਹਨਾਂ ਵੀ ਤਾਂ ਲੱਗਣਾ ਹੀ ਅੱਜ। ਹਾਂ ਗੱਲ ਤਾਂ ਹਾਂ ਉਦਣ ਤੇ ਇਹਨਾਂ ਨੇ ਕੰਮ ਖਿੱਚਿਆ ਇਹਨਾਂ ਨੇ, ਉਦਣ ਤੇ ਖਿੱਚਿਆ ਹੁੰਦਾ ਤੇ ਵਿਹਲਾ ਹੋ ਜਾਣਾ ਤਾਂ ਇਹਨਾਂ ਲੋਡ ਨਹੀਂ ਤਾਂ ਪੈਣਾ।
ਜਿਹੜੀ ਆਪਣਾ ਮੁੱਠੀ ਰੱਖਣੀ ਭਰੀ ਹੋ ਪਈ ਜਾਣੀ, ਸਮਝ ਲੈ ਫਰਕ ਤਾਂ ਹੈ। ਉਹ ਕਾ ਬਰਮਾ ਪਤਾ ਨਹੀਂ ਕਿੱਥੇ ਲਿਆਂਦਾ, ਗੈਲ ਪੰਜਾਹ ਰੁਪਏ ਦੇ ਕੇ ਇਹਨੂੰ ਰੱਖਿਆ ਣ ਕਿਧਰੇ। ਹਾਂ
ਪੰਜਾਹ ਰੁਪਏ ਦੇ ਲਾਲਚ ਨੂੰ ਚੱਕ ਲੂਗੇ ਉਹਨੂੰ। ਇਹ
ਚੱਕ ਤਾਂ ਲਊ ਕੋਈ, ਨਹੀਂ ਚੱਕਣਾ ਵੀ ਕਿਸੇ ਨੇ। ਮੇਰੇ ਵਾਲਾ ਸਾਡੇ ਵਾਲਾ ਬਰਮਾ ਗਿਆ ਪਿਆ ਹੋਰ ਦੇ ਲੱਜਾ ਹੀ ਪਹਿਲਾਂ ਤਾਂ ਬਹੁਤ ਔਖਾ ਹੈ, ਮਿਲ ਗਿਆ ਬਸ।
ਕਿਹਦੇ ਮਿਲਿਆ ਤਾਂ ਵੀ ਸ਼ੁਕਰ ਆ।
ਯਾਰ ਅੱਗੇ ਮੈਂ ਤਾਂ ਦੋ- ਦੋ ਸਾਲ ਹੋ ਗਏ ਜਾਂ ਬੂਟੇ ਲਾਏ ਤੇ ਮੈਨੂੰ ਜਾਂ ਚਾਹੀਦੇ ਤੇ, ਹੁਣ ਤਾਂ ਕੀਲੇ ਵੀ ਖੁੱਲੇ ਜੀ ਦੂਏ ਆ ਗਏ ਚਾਚੇ।
ਨਹੀਂ, ਫੇਰ ਵੀ ਸਾਲੀ ਲੋੜ ਪੈ ਜਾਂਦੀ ਹੈ ਇਹਦੀ। ਇਹਦੀ ਲੋੜ ਪੈਣੀ ਓ ਪੈਣੀ ਹੈ, ਬਰਮਾ ਲੋਟ ਨਹੀਂ ਹੈਗਾ ਇਹ।
ਹੂੰ, ਇਹ ਲਵਾਈ ਜੀ ਆ।
ਦੇਸੀ ਜਿਹਾ ਬਣਾਇਆ ਪਿਆ, ਦੇਸੀ ਜਿਹਾ ਬਣਾਇਆ ਪਿਆ।
ਹੂੰ,
ਉਹ ਫੜਾਈ ਕੁਹਾੜੀ
ਵੜਦੇ ਸਵਾਰ ਕੇ ਗਊ ਮਾਤਾ ਨੂੰ ਔਖੀ ਨਾ ਹੋਵੇ, ਗਊ ਮਾਤਾ ਨੂੰ ਔਖੀ ਨਾ ਹੋਵੇ।
ਹੈ। ਉਹ ਖਾਜ ਵੀ ਉਹ ਵੀ ਵੱਖਰੀ ਗੱਲ ਹੈ।
ਹੂੰ, ਨੁਕਸਾਨ।
ਔਰਲੀ ਤੂੜੀ ਬਚਾ ਕੇ ਫੋਸ ਕਰਦੀ ਉੱਪਰ, ਮੂਤ ਵੀ ਉੱਥੀ ਕਰਦੀ ਜਾ ਕੇ। ਸਾਰਾ ਗੋਹਾ ਦੇਖਦਾ ਜਾ ਕੇ ਇੱਧਰ ਸੈੱਟ ਭਰਿਆ ਪਿਆ।
ਆਹੋ,
ਪੈਦਲ ਨਹੀਂ ਲਾਉਂਦਾ, ਮੋਟਰਸਾਈਕਲ ਲਿਖਾਉਣੇ ਔਖੇ ਹੋਏ ਪਏ ਆ, ਮੋਕ ਕਰਦੀ ਆ ਖਾ ਖਾ ਕੇ ਰਹੀ ਫਿਰ ਉਹ। ਲਿਆ
ਦਿਨ ਦਿਨ ਪਤਾ ਨੀ ਕਿੱਥੇ ਰਹਿੰਦੀ, ਰਾਤ ਨੂੰ ਆਉਂਦੀ ਹੈ।
ਰਾਤ ਰਾਤ ਆਉਂਦੀ, ਪਤਾ ਨਹੀਂ ਕਾਹਤੇ ਆਉਂਦੀ ਰਾਤ। ਇੱਥੇ ਕੱਖ ਮਿੱਠੇ ਲੱਗਦੇ ਉਹਨੂੰ। ਉਹਨੇ ਕਿਹਾ ਵੀ ਟਿਕਾਣਾ ਵੀ ਉੱਥੇ ਹੀ ਆ, ਬੈਠਾ ਜਾ ਕੇ ਨਾਲੇ ਉੱਥੇ ਹੀ ਖਾਮੂ।
ਹਾਂ,
ਬ੍ਰੇਕਫਾਸਟ ਉਹ ਕਰਕੇ ਨਿਕਲਦੀ ਉਹਦੇ ਤੇ ਸਵੇਰ ਦਾ।
ਸਵੇਰ ਦਾ ਥੋੜੇ ਰਾਤ ਫਿਰ ਉਰੀ ਲਾ ਕੇ ਜਾਂਦੀ, ਥੋੜਾ ਸਮਾਨ ਦੀ ਰਾਖੀ ਵਹਿੰਦੀ ਚਾਚੇ ਉਹ।
ਹਾਂ ਹਾਂ, ਸਵਾਦ ਦੀ ਰਾਖੀ ਬਹਿੰਦੀ ਹੈ।
ਓਹੋ, ਤੁਸੀਂ ਵੀ ਤਾਂ ਬੂਲ ਬਲੀਆ ਫਿਲਮ ਵਾਂਗੂ ਗੇਟ ਲਾਤਾ ਆਲੇ ਤੇ ਖੁੱਲਾ।
ਉਹ ਉੱਥੇ ਨਹੀਂ ਜਾਂਦੀ, ਗੇਟ ਦਾ ਬਾ ਫਰਕ ਉੱਥੇ ਉੱਥੇ ਨਹੀਂ ਜਾਂਦੀ, ਉਹ ਛੱਡ ਨਹੀਂ ਜਾਂਦੀ, ਉਹ ਐ ਛੱਡ ਜਾਂਦੀ ਉਰਲੇ ਚ।
ਹਾਂ, ਐ ਚ
ਹਾਂ, ਇਹ ਖੁੱਲਾ ਹੈ, ਉਧਰ ਨੂੰ ਵੜਦੀ ਹੈ ਨਹੀਂ, ਉੱਧਰ ਤਾਰ ਲੱਗੀ ਵੀ ਹੈ। ਲੈ ਚੱਲ ਬਈ,
ਅੱਜ ਬੱਦਲ ਜਿਹਾ ਆਇਆ ਤਾਂ ਮੈਂ ਕਹਿੰਦਾ ਮੀਂਹ ਆ ਜਾਣਾ।
ਦੇਖੀ ਜਾਊ ਕਿਆ ਹੁੰਦਾ ਹੁਣ। ਆ ਜਾ, ਪਹਿਲਾਂ ਉੱਥੇ ਡੰਡਾ ਬੰਨ੍ਹ ਆ ਜਾ।
ਕਿੱਥੇ
ਉਹ ਉੱਥੇ ਬੰਨਣਾ ਹੈ। ਉਹ ਗੱਡਿਆ ਵਾਲੀ ਪਹਿਲਾਂ ਉਹਦੇ ਨਾਲ ਬੰਨ ਲਿਆਉਣਾ।
ਬਾਲਾ ਟੁੱਟ ਜਾਣਾ ਉਹ ਮੈਨੂੰ ਲੱਗਦਾ। ਪਲਾਸ ਤਾਂ ਲਿਆਉਂਦਾ।
ਟੁੱਟ ਜੂਗਾ। ਨਹੀਂ ਟੁੱਟਦਾ ਯਾਰ, ਉਹ ਨਹੀਂ ਟੁੱਟਦਾ।
ਹੂੰ
ਇਹਦਾ ਜੋੜ ਕਿੱਥੇ ਹੈ? ਇੱਕ ਤਾਂ ਸਾਲਾ ਤਾਰਾਂ, ਇਹ ਤਾਰ ਨੂੰ ਪੰਜ ਛੇ ਸਾਲ ਹੋ ਗਏ।
ਹੂੰ,
ਇਹ ਸਾਂਭਣੇ ਦਾ ਫਰਕ ਹੈ ਬਸ ਤਾਰ।
ਇਹਨੇ ਕਿੱਥੇ ਜਾਣਾ?
ਮੈਂ ਤਾਂ ਹੀ ਕਹਿੰਦਾ ਵੀ ਸਾਂਭਣੇ ਸਾਂਭ ਹੋ ਜਾਵੇ ਤਾਰ ਫੇਰ ਨਹੀਂ ਜਾਂਦੀ।
ਹੂੰ,
ਇੱਕ ਜਾਂ ਇਹਨੂੰ ਮਾੜਾ ਮੋਟਾ ਸੇਕ ਸੂਕ ਲੱਗ ਜਾਂਦਾ ਤਾਂ ਖਰਾਬ ਹੁੰਦੀ ਆ।
ਲੈ ਫੜਾ।
ਲੈ ਫੜ, ਛੱਡ ਨਾ ਦਈ, ਇਹਨੇ ਲੱਤਾਂ ਸਾਰੀਆਂ ਬਾਹਾਂ ਪਾੜ ਦੇਣੀਆਂ।
ਹੂੰ, ਇਹ ਪਾੜ ਦੇ ਤੇਰੇ ਲੱਤਾਂ ਪਾੜ ਕੇ ਕਿੱਥੇ ਜਾਣਾ ਤੂੰ?
ਚੱਲ ਹੌਲੀ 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 ਹੌਲੀ। ਚੱਲ ਚੱਲ ਚੱਲ, ਖਿੱਚ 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 ਖਿੱਚ। ਹਾਂ ਹਾਂ, ਹੈ ਜਾਨ ਦੇਖੀ ਤਾਂ ਇਹ ਬਾਲੇ ਜਾਨ ਹੈਗੀ।
ਹੈਗੀ ਜਾਨ, ਮਜਾਨ ਹੈਗੀ ਉਹ ਆ। ਲੈ ਟੋਣੇ ਨੇ ਟਰੈਕਟਰ ਲਿਆ ਇਹਨੂੰ।
ਉਹੀ ਲਿਆਂਦਾ ਮੈਂ, ਇੱਧਰ ਹੀ ਲਿਆਂਦਾ ਸੌਦਾ। ਉਹ ਆ ਜਾ, ਤੂੰ ਤਾਂ ਖੜ ਜਾ ਬੰਡ ਕੋਲ ਜਾ ਕੇ ਆ ਜਾ।
ਆ ਜਾ, ਇੱਕ ਦੋ ਬੰਦੇ ਤੇ ਥੋੜੀ ਲੱਗਣੀ ਆ।
ਚੱਲ ਚੱਲ
ਮੈਂ ਥੱਲੇ ਦੇ ਖੁੰਝੇ ਚ
ਉਰੇ ਥੋੜੇ ਵੀ ਹੁੰਦਾ ਪੱਥਰ ਲਾਏ ਵੀ ਸਾਲੇ ਨੂੰ ਕੁਛ ਵੀ ਨਹੀਂ। ਇਹਦੇ ਬੰਨ ਤੂੰ ਮੜਕਾ ਮਾਰਦੀ ਨਹੀਂ, ਮੈਂ ਖਬਰੇ ਹੋਰ ਆ ਗਈ। ਇਹ ਚੋਣੇ ਵਾਲੀਆਂ ਬੋਲਦੀਆਂ, ਇੱਕ ਖਾਣੇ ਵਾਲੀ, ਇੱਕ ਚੋਣੇ ਵਾਲੀਆਂ, ਚੋਣੇ
ਹੂੰ।
ਬਸ ਹੋਰ ਕਿਆ, ਟਾਈਮ ਹੋ ਗਿਆ ਛੇ ਦੇ ਗੇੜ ਚ।
ਵਾਲੀ ਬੋਲਦੀ ਆ। ਹੂੰ ਹੂੰ ਚੱਲ ਬਈ ਮਤਰਾ
ਸੂਰਜ ਤਾਂ ਪੂਰਾ ਨਿਕਲਿਆ ਪਿਆ, ਬੱਦਲਵਾਈ ਆ।
ਬੱਦਲਵਾਈ ਉਹ ਹੈ,
ਹੈ ਤੇ ਉਹ ਦੇ
ਸੂਰਜ ਪੂਰਾ ਹੈ, ਬੱਦਲਵਾਈ ਹੈ। ਇਹਨੂੰ ਮੈਂ ਕਹਿੰਦਾ ਢੇੜੇ ਲਈ ਪਹਿਲਾਂ ਯਾਰ,
ਢੇੜ ਲੱਗ ਗਿਆ।
ਢੇੜ ਲੈ ਇਹਨੂੰ ਉੱਥੇ ਹੀ ਚੱਕ ਆ ਜਾ।
ਚੱਲ ਫੜ, ਫੜ ਜਾ ਫੜਾ।
ਆ ਗਏ ਇਹ ਆ ਛੀਟੀਆਂ ਲਾ, ਛੀਟੀਆਂ ਲੈ ਕੇ ਆ ਗਏ, ਛੀਟੀਆਂ ਲਾ ਕੇ ਆਏ ਹੁਣ ਇਹ ਉੱਥੇ ਲਾ ਕੇ ਨਹੀਂ ਆਏ ਇਹ।
ਕੌਣ ਕਿੱਥੇ ਲੈ?
ਹਾਂ ਟਰੈਕਟਰ ਇਹ ਹੋਰ ਦੇ ਲੈ ਕੇ ਲੱਗਦੇ ਮੈਨੂੰ। ਹੁਣ ਟਰੈਕਟਰ ਕਿੱਥੇ ਗਏ ਇਹਨਾਂ ਦੇ?
ਸਰਬਜੀਤ ਦਾ ਇਹ ਸਰਬਜੀਤ
ਹੈ ਸਰਬਜੀਤ ਦਾ ਥੋੜੋ ਹੈ, ਸਰਨੇ ਚਾਚੇ ਵਾਲਾ।
ਸਰਨੇ ਵਾਲਾ।
ਆਹ ਨਹੀਂ ਅੱਛਾ
ਯਾ ਤਾਂ ਫਿਰ ਜੱਗਾ ਵੀ ਲੈ ਗਿਆ ਆਪਣਾ। ਲੈ ਫੜ।
ਬਚ ਗਈਆਂ ਛੀਟੀਆਂ ਖਾਸੀਆਂ।
ਹੈ
ਖਾਸੀਆਂ ਬਚ ਗਈਆਂ ਛੀਟੀਆਂ।
ਛੀਟੀਆਂ ਯਾਰ ਉੱਥੇ ਘੱਟ ਲੱਗੀਆਂ ਕਹਿੰਦੇ, ਮੈਂ ਫੋਨ ਕਰਿਆ ਤਾਂ ਕਹਿੰਦੇ ਲੱਗੀ ਹੋਈ ਛੀਟੀ ਕੋਈ ਚਾਰ ਤਰੀਕੇ ਜਗ੍ਹਾ ਹੈ ਕਹਿੰਦੇ, ਤੇ ਘੱਟੇ ਲੱਗਣ ਦੀ ਚਾਰ ਵਿੱਘੇ ਮੈਂ ਤਾਂ ਯਾਰ।
ਅੱਛਾ,
ਹੋ ਕੌਣ
ਇਹ ਕਿੰਨੀ ਲੈ ਗਏ ਤੇ ਇਹ ਛੱਟੀ? ਤਿੰਨ ਸੌ ਚਾਲੀ ਦਾ ਲੈ, ਤਿੰਨ ਸੌ ਚਾਲੀ ਦਾ ਕਿੱਲੇ ਚ ਲਾਈ ਆ ਮੈਂ।
ਇਹ ਲੈ ਗਏ ਤੇ ਸੱਤ ਸੱਤ ਸੌ। ਹੌਲੀ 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 ਚੱਲ।
ਤੜਕੇ ਦੇ ਗਏ ਹੋਣੇ ਫਿਰ ਤਾਂ ਇਹ।
ਕੱਲ ਦੇ ਗਏ ਵੇ, ਰਾਤ ਦੇ।
ਅੱਛਾ,
ਹੂੰ ਰਾਤ ਦੇ ਗਏ ਵੇ ਆ ਬਾਈ ਇਹ। ਝੋਲੇ ਤਾਂ ਐ ਚੱਕੀ ਫਿਰਦੇ, ਖਬਰ ਤੇ ਆਏ ਹੁੰਦੇ ਆ, ਯਾਤਰਾ ਤੇ ਆਏ ਆ।
ਯਾਤਰਾ ਤੇ ਆਏ ਹੁੰਦੇ
ਆਪੇ ਤੋ ਤੂ ਕੇ ਲਾਏ,
ਲੈ ਫੜ। ਹੈ
ਹੈਂ।
ਆਪੇ ਲਾਏ ਤੋ ਤੂ ਕੇ।
ਭਈਏ ਤੇ ਆਪ ਕਿੱਥੇ ਲੱਗਣੇ ਤੇ ਇੰਨੀ ਐ, ਭਈਏ ਲੈ ਕਿਤੇ ਨਾਲ ਬਾਜ ਗਈਆਂ ਛੱਡੀਆਂ। ਹੁਣ ਪਾਣੀ ਦੀ ਗੌਰ ਬਹੁਤ ਰੱਖਣੀ ਪੈਣੀ, ਇੱਕ ਦਿਨ ਪਾਣੀ ਵੀ ਭਰਿਆ ਹੁਣ ਉੱਥੇ ਜਾ ਕੇ ਨਾ, ਫੇਰ ਵਧੀਆ ਹੈ ਨਾ।
ਆਹੋ, ਦਿਨ ਤਾਂ ਦੇ ਕਿਹੜੇ ਚੱਲਦੇ ਆ।
ਨਹੀਂ ਪਾਣੀ ਲਾਉਣਾ ਪੈਣਾ ਬਾਈ,
ਜੂਨ ਜੁਲਾਈ 'ਚ ਔਖਾ ਹੋ ਜਾਣਾ ਬੂਟਿਆਂ,
ਹਾਂ ਹੈਂ,
ਹੁਣ ਲੇਟ ਹੈ ਦਿਨ ਹੁਣ, ਜਾਂ ਤਾਂ ਉਹ ਪਾਣੀ ਲਾ ਦੇਣਾ ਹੈ ਕਿ ਨਹੀਂ।
ਜੂਨ ਜੁਲਾਈ 'ਚ ਬਹੁਤ ਮੰਗਣਾ ਬੂਟਿਆਂ ਨੇ ਪਾਣੀ।
ਹੋਰ
ਜੂਨ ਜੁਲਾਈ ਤਾਂ ਬਹੁਤ ਪੈਣਾ।
ਹੋਰ ਲੇਟ ਹੋ ਗਈਆਂ ਥੋੜੀਆਂ, ਇਹਦਾ ਦਿਨ ਆ ਕੇ ਥੋੜੇ ਚਾਂਸ ਘੱਟ ਜਾਂਦੇ ਆ।
ਛਟੀ ਦੇ
ਹੂੰ।
ਹੈ ਵੀ ਹੈ ਚਾਂਸ, ਪਾਣੀ ਬਹੁਤ ਮੰਗਦੀਆਂ,
ਖੜ ਖੜ।
ਪਾਣੀ ਬਹੁਤ ਮੰਗਦੀਆਂ ਬਾਈ। ਜੱਗਾ ਵੀ ਨਾਲੇ ਗਿਆ ਵਾ ਤਾਂ।
ਜੱਗਾ
ਹਾਂ
ਆਮਨਾ ਵੀ ਹੈ, ਉਹ ਆਮਨਾ ਹੀ ਉੱਪਰ।
ਹਮਲਾ ਨਹੀਂ ਤਾਂ ਹੈਗਾ
ਜੱਗਾ ਏ।
ਜੱਗਾ ਯਾਰ।
ਬਾਈ ਜਾਣਾ ਅਸੀਂ ਵੀ ਤਾਂ ਕਿਆ ਕਰੀਏ, ਸਾਡਾ ਕੰਮ ਹੀ ਨਹੀਂ ਲੋਟ ਆਉਂਦਾ।
ਹੋਰ ਆਹ ਟਾਈਮ ਆ ਕੇ ਸੁਰਤ ਜੀ ਆਉਂਦੀ ਮੜੀ ਜੀ,
ਹਾਂ, ਨਹੀਂ ਅਸੀਂ ਵੀ ਦੇਖ ਆਉਂਦੇ ਇਲਾਕਾ। ਬੰਦ ਨਹੀਂ ਉਰੇ ਪਹਿਲਾਂ
ਮੰਨਣੀ ਚਾਹੀਦੀ ਹੈ।
ਛੱਡ ਤੇ ਖਾ ਜਾ, ਛੱਡ ਦੇ ਇਹਨੂੰ ਵੀ। ਇਹਦੇ ਗਾਂ ਦੇਖਦੇ ਉਹ ਕਾਹਦੇ ਹੋਰ ਵੀ ਪਿਆ ਉੱਥੇ ਸਮਾਨ, ਤਾਰ ਹੋਰ ਪਈ ਐ, ਪੂਰੀ ਆਉਂਦੀ ਐ। ਬਸ ਨਹੀਂ ਠੀਕ ਐ।
ਮੈਂ ਭਾਈ ਸ਼ਾਵਾ ਕਰਦੀ ਜਾਮਣ ਪੂਰੀ
ਬਹੁਤ ਠੀਕ ਆਈ ਐ।
ਜਿਹੜੀ ਲਾ ਕੇ ਕਿਹੜੀ ਆਏ ਆ ਇਹ।
ਅੱਧ ਮੋੜ ਲਿਆ ਇਹ, ਅੱਧ ਮੁੜਿਆ ਆ ਮੈਂ ਕਹਿੰਦਾ।
ਹਾਂ
ਆ ਜਾ ਹੁਣ, ਖਿੱਚਣੀ ਨਹੀਂ, ਤੂੰ ਬੈਠ ਕੇ ਨਿਕਲ, ਥੱਕ ਗਿਆ ਹੁੰਦਾ ਹੈ।
ਮੈਂ ਕਹਿੰਦੀ ਹੋ ਲੈਣੀ ਹਥਿਆਰ ਸ਼ਾਸਤਰ
ਹਥਿਆਰ ਕਿਆ ਲੈਣਾ ਇੱਥੇ ਤਾਂ ਬਲ ਮਾਰ ਦੇਣਾ ਇਹਨੂੰ, ਬਸ ਬਲ ਮਾਰਨਾ ਇਹਨੂੰ।
ਹੈ ਚੱਲਣ ਦੇ।
ਲਾ ਜਾ,
ਬਾਲ ਕਿੱਕਣਾ ਮਾਰਨਾ
ਆ ਜਾ ਤੂੰ, ਮੈਂ ਤੈਨੂੰ ਦੱਸਦਾ। ਖਿੱਚ ਇਹਨੂੰ ਤੂੰ, ਖਿੱਚ।
ਮਾਰਾ ਵਿੱਚ ਆਉਣੀ ਆ।
ਇਹ ਟੁੱਟੂ ਤਾਂ ਨਹੀਂ ਲਿਆ ਲੈ, ਛੱਡ ਦੇ। ਉੱਧਰ ਵੀ ਸਾਲਾ ਫਸ ਗਈ, ਖੱਬਲ ਮੈਂ ਹੀ ਫਸ ਗਈ ਇਹਦਾ।
ਖੜ ਜਾ ਖੜ ਜਾ, ਤੂੰ ਖੜਤਾ ਜਾ,
ਉਹ ਖੜ ਜਾ ਹੁਣ ਤੂੰ, ਹੁਣ ਪਿਆ ਵਾ ਇੱਧਰ ਪਿੱਛਾ ਉਂਗਲੀ ਨੂੰ।
ਜਾ ਫੜ ਲੈ ਜਾ ਕੇ ਉੱਧਰ ਬਸ।
ਇਹ ਨਾ ਨਾ ਨਾ, ਹੁਣ ਦੇਖੋ ਟਾਇਟ ਇੱਥੇ ਮੈਂ ਠੀਕ ਹੈ।
ਹੂੰ
ਉੱਥੇ ਡੰਡਾ ਲਾਉਣਾ ਪੈਣਾ ਯਾਰ ਇੱਥੇ, ਪਰ ਐ ਤਾਂ ਉਹ ਬਾਲੇ ਨਾਲ ਕੱਸ ਲੈਣਾ ਕਹਾਂ ਨਾ।
ਕਿੱਥੇ ਬਸ। ਹਾਂ ਬੱਲ ਨਿਕੜਾ ਤਾਂ ਕੱਸਿਆ ਥੋੜੀ, ਪਰ ਲੰਬਾਈ ਜ਼ਿਆਦਾ ਹੋ ਗਈ।
ਲਿਆ ਬਸ ਠੀਕ ਹੈ, ਹੁਣ ਮਾੜੀ ਜਿਹੀ ਤਾਜ਼ਾ ਹੋ ਗਿਆ।
ਬਿਲਕੁਲ।
ਉਹ ਬਾਲਾ ਹੀ ਵੱਢ ਦੇ ਤੇ ਪਾਣੀ ਲੈ ਕੇ ਉੱਥੇ ਦੇ ਉਹ ਬਾਲਾ ਵੱਢ ਦੇ ਤੇ ਨਵੇੜ ਦੀ ਕੰਮ
ਬਾਲਾ ਵੜਦੇ ਯਾਰ, ਗੱਬੇ ਲਾਉਣਾ ਪੈਣਾ। ਗਲੀਸ ਚਾਚਾ ਕੀ ਕਰਦਾ ਗਲੀਸ?
ਆਇਆ
ਹਾਂ
ਗਾਹਾਂ ਨਹੀਂ ਉਰਾਉਣੀ। ਆ ਦੇਖੀ ਕੰਚ ਤੇ ਬਚੀ ਬਾਈ ਉਰੇ ਕੌਣ ਲਿਆ ਇਹ ਲੈ ਤਾਂ ਹੁਣ ਫੁੱਲ ਖਿੱਚਣੇ ਆ, ਜਿੰਨਾ ਖਿੱਚ ਹੁੰਦਾ। ਉਹ ਉੱਥੇ ਬਾਤ, ਉੱਥੇ ਉੱਧਰ ਬਾ, ਇੱਥੇ ਨਹੀਂ।
ਲੰਬਾਈ ਬਹੁਤ। ਦੇਖ ਤੂੰ ਦੇਖ ਉੱਧਰ।
ਉਹ ਬਾਲੀ ਆਉਣਾ ਉਰੇ ਤੇ ਇੱਥੇ ਖਿੱਚ।
ਅੱਛਾ
ਇਹ ਇੱਥੇ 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 ਇੱਥੇ
ਫੜ ਜਾ ਚਾਚੇ ਹੈ।
ਹੋ ਗਈ ਤੰਗੀ।
ਹੂੰ
ਹੋਰ ਖਿੱਚਾਂ ਹਲੇ ਨੂੰ? ਹਾਂ
ਖਿੱਚ ਲਾ
ਛੱਡ ਤਾਂ ਛੱਡੀ
ਬਲ ਦੇ ਲਾ।
ਲੈ ਸ਼ਰਤ ਪਏਗਾ ਫਰਕ ਪਿਛਲੀ ਵੀ ਹੈ ਨਾ, ਬਸ ਠੀਕ ਹੈ ਇੰਨੀ ਦਾ।
ਹੂੰ
ਲੈ ਇਹਨੂੰ ਢੇੜ ਦੇਖ ਕਿੱਥੇ ਜਾਈ ਜਾਂਦੀ ਇਹਨੂੰ, ਜਿੱਥੇ ਜਿਹੜੀ ਉੱਥੇ ਨਹੀਂ ਲਾਉਂਦੇ ਆ। ਦੂਏ ਨੂੰ ਦੂਈ ਫਿਲਾ ਦੂਏ,
ਹੂੰ ਹੂੰ
ਮਾ ਫਿਰ ਦੂਈ ਲਾ ਦੂਗੇ।
ਨਹੀਂ
ਸ਼ਾਸਤਰ ਕੇ ਰੱਖੇ ਦੇ ਕੋਈ। ਚੱਲ
ਸ਼ਾਸਤਰ ਹੈ।
ਕੰਚ ਆ ਦੇਖੀ ਉਹ ਬਚਾ ਕੇ ਆਈ।
ਹੂੰ।
ਚੱਲ ਬਈ ਹੁਣ ਦੇਖ ਕੇ ਇਹਨੂੰ ਖੁਦ ਢੇੜ ਕੀ ਬਾਲਾ ਕਰ ਹੋਣਾ ਮਿੱਤਰਾ। ਖੜ ਜਾ ਇੱਕ ਮਿੰਟ ਫੜਾ ਬੰਨੇ ਨੂੰ, ਦੱਸ ਦੇ ਕਿੰਨਾ ਖਾ ਕੇ ਗਈ ਜੀ ਆਹ। ਹੋ
ਇੱਥੇ ਲੋੜੀ ਬਣ ਲੱਗੀ, ਬਣਨਾ ਉਹਨੇ ਅੱਛੀ ਚੀਜ਼ ਦੇਣਾ।
ਹਾਂ ਇੱਧਰ ਨੂੰ ਨਹੀਂ ਆਉਂਦੀ ਹੁਣ।
ਮੈਂ ਕਹਿੰਦਾ ਬਸ ਬਹੁਤ ਇੱਥੇ ਤੱਕ।
ਨਹੀਂ ਨਹੀਂ ਜਿੱਥੇ ਤੇ ਆਉਂਦੀ ਉੱਥੇ ਕਰਦੇ ਹੁਣ ਬਾਲਾ ਤਾਂ ਗੱਡਿਆ ਪਈ ਆ, ਇੱਥੇ ਡੰਡਾ ਕਰ ਦੇਣਾ ਆਪਾਂ ਨੇ ਇੱਥੇ। ਹੋ
ਬਿਲਕੁਲ।
ਆ ਕਿਹੜਾ ਫਸ ਗਿਆ ਪੇਸ਼, ਕਿਹੜਾ ਫਸ ਗਿਆ ਵੜਦੇ ਆ। ਚੱਲ
ਫੇਰ ਵੀ ਵੱਡੇ
ਤੇਰੂ ਵੀ ਵੱਢਿਆ ਇਹੀ ਆ ਹੈ। ਚੱਲ ਸਾਰੇ ਕਿੰਨਾ ਖਾ ਗਈ ਦੇਖ ਹੈ। ਗਾਹ ਪਾਉਂਦੀ ਮੋਕ ਕਰਦੀ ਆ ਵਿੱਚੋਂ, ਤਾਂ ਕੰਮ ਖਰਾਬ ਹੁੰਦਾ ਫਿਰ। ਨਹੀਂ ਖਾਣੇ ਤੇ ਜਿੰਨਾ ਮਰਜ਼ੀ ਖਾ ਲਵੇ, ਪੱਧਰ ਤੇ ਖਾ ਲਵੇ।
ਖਾਣੇ ਕਿਹਦੇ
ਨਰਮ ਨਰਮ ਖਾਂਦੀ ਆ।
ਹਾਂ ਆਹੋ ਬਸ ਠੀਕ ਆ।
ਕਹਿੰਦਾ ਚਾਚਾ ਕਹਿੰਦਾ ਪੱਧਰ ਤੇ ਖਾ ਲਵੇ।
ਹੁਣ ਪਿੱਛੇ ਮੋਕ ਕਰਤੀ ਇੱਕ ਦੋ ਜਗ੍ਹਾ ਕਰਦੀ ਵੀ ਮਹਿੰਦੀ ਹੋਵਾ, ਜੇ ਦਾਤ ਨੂੰ ਲੱਗੀ ਦਾਤ ਤੇ ਨਹੀਂ ਉਤਰਦੀ, ਪੈਰ ਨੂੰ ਲੱਗੀ ਪੈਰ ਤੇ ਨਹੀਂ ਉਤਰਦੀ।
ਹਾਂ ਘਰਾਂ ਨੂੰ ਸਮਾਈ ਜਾਂਦਾ।
ਹੋਰ
ਇਹਦੇ ਵਿੱਚ ਜੋੜ ਵੀ ਤਾਂ ਤਾਰ ਚ,
ਹਾਂ ਹੈਗਾ ਤਾਂ
ਜੋੜ ਜਾੜ ਪਤਾ ਨਹੀਂ ਕਿੱਥੇ ਆਉਣਾ ਇੱਥੇ ਹੈਗਾ ਤਾਂ
ਜੇ ਤਾਂ ਜੋੜ ਤਾਂ ਫਿਰ ਤਾਂ ਪੂਰੀ ਆ ਜੇ।
ਪੂਰੀ ਨਹੀਂ ਆਉਣੀ, ਥੋੜੀ ਜਿਹੀ ਰਹਿ ਜਾਣੀ ਹੈ।
ਥੋੜੇ ਜਿਹੇ ਟੋਟੇ ਦਾ ਹੀ ਤਾਂ, ਥੋੜਾ ਜਿਹਾ ਟੋਟਾ ਜੋੜਤਾ।
ਜੋੜ ਲੰਘ ਗਿਆ ਉਧਰ
ਨਾ ਤੇ ਕਿੰਨਾ ਗਾਹ ਪਾਇਆ ਪਿਆ, ਰਾਤ ਦਾ ਗਾਹ ਪਾਇਆ ਪਿਆ। ਹੋਰ ਦੇਖ ਆਹ
ਕਰੋ ਤਾਜ਼ਾ।
ਉਹ ਡੰਡਾ ਪਿਆ ਤੇਰੇ ਉਹਦੇ ਉੱਪਰ ਨੂੰ ਵੱਢ ਲੈ ਗੱਬੇ ਤੇ। ਹੋ ਸਰੀ ਚਲੀ ਜਾਣੀ ਭਾਈ, ਇਹ
ਹੂੰ।
ਨਹੀਂ ਜਾਂਦੀ ਭਾਈ, ਨਹੀਂ ਜਾਂਦੀ ਭਾਈ।
ਚਲੇ ਜਾਣੀ ਚਲੇ ਜਾਣੀ ਭਾਈ, ਬਹੁਤ ਹੈ
ਖਿੱਚ ਵੀ ਹੋਣੀ ਆ।
ਹੈਗਾ ਇੰਨਾ ਵੀ ਜੋੜਾ, ਉਹ ਜੋੜ ਦੇਣਾ ਉੱਪਰ ਨਾਲ ਖੜ ਗਈ।
ਹੋਰ
ਵੱਢ ਲੈ ਵੱਢ ਲੈ, ਦੋ ਡੰਡੇ ਲੱਗਣੇ ਆ, ਇੱਕ ਡੰਡਾ ਲੱਗਣਾ ਗੱਬੇ।
ਆ ਗਈ ਪੂਰੀ।
ਆ ਤਾਂ ਸਿਰੇ ਹੀ ਆ ਗਈ ਸਮਝ ਲੈ ਤੂੰ।
ਉਰੀ ਦੇ ਪੱਟੋਂ ਖੋਲੀ ਦੀ ਤਾਂ ਆਈ ਕਰੇ।
ਕੱਲ੍ਹ ਜੇ ਨੀਵੀਂ ਹੋਈ ਨਾ ਉੱਥੇ ਹੋਰ ਡੰਡੇ ਲਾ ਦੂੰਗੇ ਵਿਚਾਲੇ, ਥੋੜੇ ਥੋੜੇ ਗੱਡ ਕੇ ਬੰਨ ਦੂੰਗੇ ਉਹਦੇ ਨਾਲ ਤਾਰ ਨਾਲ, ਠੀਕ ਨੀ?
ਆਹੋ ਹੂੰ
ਆ ਤਾਂ ਸਿਰੇ ਆ ਗਈ ਹੁਣ।
ਬਸ।
ਚੜਾਓ ਕਰਦੇ ਜਿੰਨਾ ਕਰਨਾ।
ਨਾ
ਮੈਂ ਕਹਿੰਦਾ ਨਹੀਂ ਬਾਲਾ ਕੱਢਦੇ ਉਰੇ
ਨਾ ਬਾਲਾ ਕਾਹਨੂੰ ਕੱਢਣਾ ਯਾਰ, ਇਹਦੇ ਨਾਲੇ ਬੰਦ ਨੇ ਹੁਣ ਆਪਾਂ ਨੇ ਬਾਲੇ ਹੀ ਘੁਮਾ ਦੇਣੇ ਇਹਦੇ ਨਾਲ।
ਇਹਦੇ ਨਾਲੇ।
ਤਾਇਓ ਬਾਲਾ ਖੜਾ ਕਰ ਦੇਣਾ ਫੜ ਖੋੜ। ਇਹ ਨੀਵੀਂ ਜਿਹੀ ਰੱਖਣੀ ਆਪਾਂ ਨੇ। ਉਹਦੇ ਭੈਣ ਮੂੰਹ ਨਾ ਬਸ ਮੂੰਹ ਪਰ ਵੱਜੇ।
ਪਹਿਲਾਂ ਗੱਬੇ ਲਾ ਦਈਏ।
ਲਾ ਦੇ ਗੱਬੇ।
ਓ ਇੱਕ ਲਿਆਈ ਵੱਢ ਕੇ ਇੱਕ ਪਹਿਲਾਂ ਉਹ ਲਾ ਕੇ ਫੇਰ ਹੋਣਾ ਇਹਨੇ ਹਨਾ।
ਹੂੰ ਹੋਰ
ਹੈ ਇੱਕ ਲੱਗ ਗਿਆ ਨਾ, ਬੱਦਲ ਵੀ ਹੋਣ ਲੱਗ ਗਿਆ ਬਾਈ।
ਬੱਦਲ ਦੱਸਿਆ ਹੋਇਆ ਮੀਂਹ ਤੇਰਾਂ ਨੂੰ, ਤੇਰਾਂ ਨੂੰ ਅੱਜ ਗਿਆਰਾਂ ਹੋ ਗਈ, ਬਾਰਾਂ ਕੱਲ ਤੇ ਲੱਛਣ ਲੱਗ ਜਾਣਾ ਕਦੇ ਹੁਣ।
ਹਾਂ ਹਾਂ
ਪੈ
ਲੱਗ ਗਿਆ ਦਿਖਾਉਣ ਹੋਣੀ
ਹੂੰ
ਪੈ ਜਵੇ ਨਾਲੇ ਜਿਹੜਾ
ਤਰਫੰਗਰ
ਉਹ ਸਿੱਧਾ ਪੱਧਰਾ ਪੈ ਜਵੇ ਜੇ ਪੈਣਾ ਉਹ ਨਾ ਨਾ
ਹੈਗਾ। ਹਾਂ,
ਆ ਗੁੱਲੀ ਡੰਡਾ ਦੇਖ ਲੈ ਕਿੰਨਾ ਨਿਕਲਿਆ ਉੱਪਰ ਹਨਾ ਕਣਕ ਦੇ।
ਹੋਰ ਇਹ ਗਾਂ ਨੂੰ ਫੇਰ ਉਨੀ ਹੋ ਜਾਣਾ।
ਉਨਾ ਹੀ ਕਰਨਾ ਸਾਲਾ ਇਹ। ਇਹ ਸਪਰੇਅ ਨਹੀਂ ਕਰੀ, ਪਤਾ ਨਹੀਂ ਕਿਆ ਗੱਲ ਹੈ।
ਉਹ ਸਾਡੇ ਤਾਂ ਤੇ ਹੋਏ ਨਹੀਂ ਸੀ, ਵਿੱਚ ਪਰਾਲੀ ਵਾਹੀ ਤੀ,
ਉਹ ਤਾਂ ਸੁਪਰ ਸੀਡਰ ਵਾਲਾ ਘੱਟ ਹੁੰਦੀ, ਇਹ ਵੀ ਸੁਪਰ ਸੀਡਰ ਲਾਈ ਹੈ ਤਾਂ
ਉਹ ਪਤਾ ਨਹੀਂ ਕਿਆ ਸੀਨ ਹੋਇਆ ਇਹਦਾ ਤਾਂ ਬਹੁਤ ਆ ਯਾਰ।
ਖੇਤ ਮੈਂ ਹੀ ਹੋਣਾ,
ਹੈ
ਖੇਤ ਮੇ ਖੇਤ ਮਾ ਤਾਂ ਪਾਰ ਵੀ ਬਹੁਤ ਹੈ ਜੇ।
ਖੇਤ ਮੈਂ ਬਸ ਫਿਰ।
ਬਸ ਫਿਰ ਉਹੀ ਆ।
ਲਿਆ ਦੇਖੀ ਆ ਜਾ, ਉਹ ਕਹਾਂ ਦੇਖਦੇ ਆ ਜਾ। ਨਾਲੇ ਬਰਮਾ ਲਿਆਉਂ ਜਾ ਕੇ ਇੰਨੇ ਨੂੰ ਖੱਡਾ ਕੱਢ ਲਈਏ।
ਹੂੰ
ਹੂੰ
ਚੱਲ
ਇੱਥੇ ਜੇ ਠੀਕ ਆ ਵੀਰੇ ਜੇ ਕੱਪੇ ਇੱਥੇ ਕਰ ਦੂੰਗੇ ਹਨਾ।
ਮੈਂ ਕੱਢਦੇ ਇੱਥੇ ਹੀ ਏ।
ਉਰੇ ਜੇ ਠੀਕ ਆ, ਹਾਂ ਸੈਂਟਰ ਜਾਈ ਆ।
ਹਾਂ ਚਾਚੇ ਪਿੰਡ ਲੱਗਦਾ ਖੇਤ ਹੋਵੇ
ਪਿੰਡ ਲਾ ਕੇ ਖੇਤ ਦਾ ਫਰਕ ਵੀ ਬਹੁਤ ਹੈ, ਫਾਇਦਾ ਵੀ ਬਹੁਤ ਹੈ।
ਉਨਾ ਹੀ ਨੁਕਸਾਨ ਆ।
ਨੁਕਸਾਨ ਜਿਹੜਾ ਹੈਗਾ ਹੈਗਾ ਹੁਣ ਵੀਹ ਟਰੇਲੀਆਂ ਸੀ ਉਹ ਖੇਤ ਜਗ੍ਹਾ ਵੱਧ ਗਈ, ਕਿੱਥੇ ਭਜਾ ਲੂੰਗਾ?
ਹੂੰ ਹੂੰ ਬਿਲਕੁਲ।
ਡੇਢ ਲੱਖ ਰੁਪਏ ਬੱਸੇ ਦਾ ਮੰਗਦਾ ਅਗਲਾ, ਹੈ ਕਿ ਨਹੀਂ? ਹਾਂ ਫਾਇਦਾ ਵੀ ਹੈਗਾ, ਨੁਕਸਾਨ ਵੀ ਹੈਗਾ। ਜੇ ਚੀਜ਼ ਦਾ ਕਿਸੇ ਦਾ ਫਾਇਦਾ ਤਾਂ ਨੁਕਸਾਨ ਵੀ ਹੈਗਾ ਭਾਈ। ਬਰਮਾ ਲਿਆ ਜਾ ਕੇ।
ਲੈ ਬਈ ਚਾਚਿਆ ਬੱਦਲ ਪੂਰਾ ਆ ਗਿਆ ਬੱਦਲ।
ਹੂੰ ਲੱਕੜ ਤਾਂ ਆਉਣਾ ਹੀ ਆ ਭਾਜੀ, ਕਿੱਧਰ ਫੰਗਾ ਜਾਈ ਹੈ ਤਾਂ।
ਹੂੰ ਹੈ ਟੁੱਟਮਾ ਜਾਈ ਆ।
ਹੂੰ ਅੱਜੇ ਲਈ ਆ ਉੱਥੇ, ਅੱਜੇ ਲਈ ਤਾਂ ਲੱਗੀ
ਹੂੰ ਬਾਰਮਾ ਵੀ ਤੇਰਾ ਬਰਸੀਨ ਰੰਗਾ ਹੀ ਆ।
ਮੈਂ ਕਹਿੰਦਾ ਪਸੀਨ ਚ ਕਰਦੇ ਕਿਸੇ ਨੂੰ ਚੱਕਣਾ ਵੀ ਪਸੀਨ ਜਾਈ
ਹਾਂ ਪਤਾ ਮੈਂ ਉੱਥੇ ਲੱਭੀ ਗਿਆ ਖਾਜੀ ਤੇਰੇ ਹੁਣ।
ਆਓ ਫਿਰ। ਪਰ ਮੈਨੂੰ ਪੱਕੇ ਅੰਦਰ ਕਰੀਆਂ ਪਈਆਂ ਇੱਥੇ। ਮੈਂ ਕਹਿੰਦਾ ਪਹਿਲਾ ਵੱਲ ਆ ਗਿਆ ਸਾਲਾ, ਜ਼ੋਰ ਬਹੁਤ ਲੱਗਦਾ, ਟੇਢਾ ਜਿਹਾ ਮੈਂ ਚਲਾਉਣਾ ਪੈਂਦਾ ਹੁਣ।
ਬਸ ਇੱਕ ਵਾਰ ਸਪੋਰਟ ਜੀ ਦੇ ਦੇ, ਤਾਰੇ ਖੜਾਉਣੀ ਇਹਦੇ ਪਰ ਤਾਂ।
ਹੂੰ ਸਪੋਰਟ ਤਾਂ ਪੂਰੀ ਦਊਂਗੇ ਹੁਣ ਜੇ ਦੇਣੀ ਹੈ।
ਹੂੰ
ਇਹ ਲੈ ਲੈ ਲਿਆ ਫੜਾ।
ਨਾਲ
ਉਹ ਲਿਆ ਕੁਹਾੜੀ ਐ, ਇਹ ਤੋਣਾ ਨਹੀਂ ਹੈ।
ਕੂਣੀਆਂ ਮਾਰੇ ਚਾਚਾ ਹੁਣ।
ਹਾਂ ਹੁਣ ਕੂਣੀ ਨਾ ਮਾਰਾਂ ਇਹਨੂੰ, ਕੂਣੀ ਤਾਂ ਸਾਲੀ ਪਹਿਲਾਂ ਹੀ ਮਸੀ ਸਿੱਧੀ ਹੋਈ ਮੇਰੀ।
ਕਿਆ ਹੋ ਗਿਆ ਉਹਦਾ?
ਕੁੰਡੇ ਉਹਨੇ ਖਾਸੇ ਵੱਢ ਲਏ।
ਉਹਦਾ ਸਪੋਰਟਾਂ ਹੀ ਲਾਉਣੀਆਂ ਉੱਪਰ ਲਾ, ਫਿਰ ਤਾਰ ਖੜ ਜੂਗੀ।
ਆਹ ਅੜ ਗਿਆ ਕਿ
ਚਾਚੇ ਮੈਂ ਕਹਿੰਦਾ ਟਾਇਰ ਤੂੰ ਉੱਧਰ ਹੀ ਕਰ, ਇਹਦੇ ਉੱਪਰ ਇਹ ਖੁੰਗੜੀ ਪਖੜਾ ਦੇ ਤਾਰ ਬਸ
ਕਿਹੜੀ ਵੇ
ਹਾਂ,
ਹੈ ਪਰ ਆਈਡੀ ਆਹ ਏ
ਇਹਦਾ ਹੋਰ ਮਾਰਾਂ ਇਹਨੂੰ, ਮਾਰਿਆ ਪਰ ਮੈਨੂੰ ਯਾਰ ਘੱਟ ਪਿਆ
ਬਰਮਾ।
ਐਂ ਲੱਗੀ ਜਾਂਦਾ ਸਾਲਾ ਵੀ ਬਹੁਤ ਡੂੰਘਾ ਚਲੇ ਗਿਆ ਪਸੀਨ ਕਰਕੇ। ਕਿਹਾ ਘੱਟ ਡੂੰਘਾ।
ਇਹ ਤਾਂ ਦੋ ਦਿਨ ਮੈਂ ਸਾਫ਼ ਕਰ ਦਿੰਦਾ ਜੇ ਨਾ ਲਾਉਂਦੇ ਜੇ ਤਾਰ।
ਹਾਂ ਹਾਂ, ਆਹ ਤੇ ਚੱਲੀ ਹੋਈ ਮਸ਼ੀਨ।
ਹਾਂ,
ਮਸ਼ੀਨ ਝੂਠ ਬਹੁਤ ਛੱਡਦੀ ਆ ਇਹ 'ਚ।
ਝੂਠ ਤਾਂ ਛੱਡਣੀ ਉਹਨੇ। ਹੁਣ ਤਾਂ ਕੁੰਬਲ ਕੁੰਬਲ ਖਾਣੀ ਹੈ।
ਹੂੰ ਹੂੰ ਨਰਮ ਮਾਲ ਖਾਣਾ।
ਹੋ
ਚਲੋ।
ਨਿੰਮਾ ਮੇਰਾ ਫੋਨ ਨਹੀਂ ਚੱਕਦਾ ਅੱਜ।
ਕੌਣ?
ਉਹ ਨਿੰਮੇ ਨੂੰ ਮੈਂ ਫੋਨ ਕਰਿਆ ਤਾਂ
ਬਰਮੇ ਨੂੰ
ਬਰਮੇ ਨੂੰ ਕਾਹਨੂੰ ਆਗ ਬੰਨਣ ਗਿਆ ਤਾਂ ਉਹ।
ਹੂੰ। ਤੁਹਾਡੇ ਬੰਨ ਲਿਆ ਉੱਥੇ ਕਿ ਨਹੀਂ?
ਹਾਂ, ਚੱਕ ਲਿਆ ਕਿ ਨਹੀਂ ਚੱਕ ਲਿਆ ਯਾਰ?
ਚੱਕ ਲਏ ਹੋਣੇ ਆ।
ਉਹ ਫੋਨ ਨਹੀਂ ਚੱਕਦਾ ਰਾਂਝਾ ਹੁਣ।
ਹੂੰ, ਬਾ ਠੀਕ ਆ।
ਚੁਕਾ ਕੇ ਆਈ ਬੁੱਗਾ। ਇਹਨੂੰ ਕਹਿੰਦਾ ਕਰਨੀ ਨਾ।
ਕਰਨੀ।